ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਆਓ ਆਪਾਂ ਅੱਜ ਦੀਆਂ ਖਬਰਾਂ ਤੇ ਮਾਰੀਏ ਇੱਕ ਨਜ਼ਰ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਜੋ ਵੱਖ-ਵੱਖ ਰੋਡਾਂ ਦੇ ਉੱਤੇ ਤੁਸੀਂ ਜਾਮ ਲੱਗੇ ਦੇਖੇ, ਇਹ ਜਾਮ ਕਿਉਂ ਲੱਗੇ ਤੁਹਾਨੂੰ ਤਕਰੀਬਨ ਸਮਝਾਉਂਦੇ ਹਾਂ ਅਸੀਂ। ਤੁਸੀਂ ਦੇਖ ਸਕਦੇ ਹੋ ਭਵਾਨੀਗੜ੍ਹ ਦੀਆਂ ਤਸਵੀਰਾਂ ਨੇ, ਸ਼ਹਿਰ ਭਵਾਨੀਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਮੇਰੇ ਦੋਸਤ ਪੱਤਰਕਾਰ ਰਾਜ ਖੁਰਮੀ ਜੀ ਇੱਥੇ ਨੇ। ਨਜ਼ਰ ਇੱਕ ਇੱਕ ਚੱਪੇ ਦੀ ਜਿਹੜੀ ਨਜ਼ਰ ਉਹਨਾਂ ਨੇ ਰੱਖੀ ਹੋਈ ਹੈ, ਕਵਰੇਜ ਕੀਤੀ ਹੈ ਪੂਰੀ। ਤੁਸੀਂ ਦੇਖੋ, ਪੂਰੀ ਫੋਰਸ ਵੀ ਇੱਥੇ ਲੱਗੀ ਹੈ। ਤੇ ਅੱਗੇ ਤੁਹਾਨੂੰ ਸੁਣਾਉਂਦੇ ਆ ਜੋ ਕਿਸਾਨਾਂ ਨਾਲ ਗੱਲਬਾਤ ਹੋਈ ਹੈ, ਕੀ ਕਿਹਾ ਕਿਸਾਨਾਂ ਨੇ ਭਗਵੰਤ ਮਾਨ ਸਾਹਿਬ ਬਾਰੇ ਤੇ ਪੰਜਾਬ ਸਰਕਾਰ ਬਾਰੇ, ਤੁਸੀਂ ਦੇਖ ਸਕਦੇ ਹੋ।
ਨੇ ਬਿਆਨ ਦਿੱਤਾ ਭਗਵੰਤ ਮਾਨ ਨੇ ਵੀ ਇਹ ਕਿਸਾਨ ਨੇ ਜਿਹੜੇ ਸੜਕਾਂ ਰੋਕਦੇ ਨੇ, ਇਹ ਏਜੰਟਾਂ ਦੇ ਦਫ਼ਤਰਾਂ ਮੂਹਰੇ ਬੈਠਦੇ ਨੇ, ਰੇਲ ਗੱਡੀਆਂ ਦੀਆਂ ਲਾਈਨਾਂ 'ਤੇ ਬੈਠਦੇ ਨੇ। ਅਤੇ ਹੁਣ ਜਿਹੜਾ ਸਰਕਾਰ ਨੇ ਐਡੇ ਐਡੇ ਟਿੱਪਰ ਲਾ ਕੇ ਰਸਤਿਆਂ 'ਚ, ਕਿਤੋਂ ਆਦਮਪੁਰ ਤੋਂ ਬਲੋਕ ਕਰਿਆ ਹੋਇਆ, ਅੱਗੇ ਰਾਜਪੁਰੇ ਤੋਂ ਬਲੋਕ ਹੈ, ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਬਲੋਕ ਕਰਿਆ ਹੋਇਆ। ਉਹ ਕੋਈ ਸਰਕਾਰ ਜਿਹੜੀ ਹੈਗੀ ਲਾ ਲਓ ਵੀ ਲੋਕਾਂ ਨੂੰ ਤੰਗ ਨਹੀਂ ਕਰ ਰਹੀ, ਉਹਦੇ 'ਚ ਪਰੇਸ਼ਾਨ ਨਹੀਂ ਹੋ ਰਹੇ ਲੋਕ? ਇਹ ਜਿਹੜਾ ਇਕੱਲਾ ਕਿਸਾਨਾਂ ਵਾਲਾ ਜਾਂ ਮਜ਼ਦੂਰਾਂ ਵਾਲਾ ਜਾਂ ਇਹ ਦਿਖਦਾ ਸਰਕਾਰ ਨੂੰ, ਪਰ ਉਹ ਨਹੀਂ ਦਿਖਦਾ ਹੈਗਾ। ਇਹ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ।
ਦੇਖੋ, ਸਰਕਾਰ ਨਾਲ ਅੜੀ ਤਾਂ ਨਹੀਂ ਚੱਲਦੀ ਹੁੰਦੀ। ਸਰਕਾਰ ਮੂਹਰੇ ਜੇ ਆਪਾਂ ਕਹਿੰਦੇ ਸਰਕਾਰ ਸਰਕਾਰ ਹੀ ਹੁੰਦੀ ਹੈ। ਸਾਡਾ ਜਿਹੜਾ ਸੰਘਰਸ਼ ਹੈ ਉਹ ਲਗਾਤਾਰ ਜਾਰੀ ਰਹੂਗਾ, ਕਿਉਂ ਅਸੀਂ ਸਰਕਾਰ ਨੂੰ
ਤੁਸੀਂ ਸੁਣੀਆਂ ਕਿਸਾਨਾਂ ਦੀ ਗੱਲਬਾਤ, ਕੀ ਕਹਿ ਰਹੇ ਨੇ ਕਿਸਾਨ ਇੱਥੇ। ਜੋ ਗੱਲਬਾਤ ਮੀਟਿੰਗ ਦੇ ਵਿੱਚ ਹੋਈ ਆ ਉਹ ਇਹਨਾਂ ਨੇ ਦੱਸੀ ਆ ਵੀ ਕਿਉਂ ਅਸੀਂ ਇੱਥੇ ਧਰਨਾ ਲਾਇਆ, ਕਿਉਂ ਅਸੀਂ ਰੋਡ ਜਾਮ ਕੀਤੇ ਨੇ, ਕਿਉਂ ਅਸੀਂ ਚੰਡੀਗੜ੍ਹ ਜਾਣਾ ਚਾਹੁੰਦੇ। ਸਾਰੀ ਗੱਲਬਾਤ ਤੁਸੀਂ ਸੁਣੀ ਆ। ਹੁਣ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਬਹੁਤ ਵੱਡਾ ਕਾਫਲਾ ਇੱਥੇ ਨਿਕਲ ਚੁੱਕਿਆ। ਤੁਸੀਂ ਦੇਖ ਸਕਦੇ ਹੋ ਸਾਰੇ ਇਕੱਠੇ ਨੇ। ਮੌਕੇ ਦੀਆਂ ਤਸਵੀਰਾਂ ਜੋ ਮੇਰੇ ਸਹਿਯੋਗੀ ਸੁਖਦੀਪ ਸਿੰਘ ਬੰਚੜੀ ਜੋ ਕੈਮਰਾਮੈਨ ਨੇ ਪਲ ਪਲ ਦੀ ਖਬਰ ਦਿਖਾ ਰਹੇ ਨੇ ਉੱਥੋਂ ਦੀ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਜੋ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਪੂਰਾ ਇਕੱਠ ਹੋਇਆ। ਤੁਸੀਂ ਦੇਖੋ, ਪੁਤਲੇ ਬਣਾ ਕੇ ਰੱਖੇ ਗਏ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੁਤਲੇ ਬਣਾ ਕੇ ਰੱਖੇ ਪਏ ਨੇ। ਇਹਨਾਂ ਨੇ ਪੁਤਲਿਆਂ ਨੂੰ ਫੂਕਿਆ ਜਾ ਰਿਹਾ, ਪੁਤਲੇ ਬਣਾ ਕੇ ਫੂਕੇ ਜਾ ਰਹੇ ਨੇ। ਇੱਕ ਰੋਸ ਆ ਜਿਹੜਾ ਉਹਨਾਂ ਦੇ ਮਨ ਵਿੱਚ ਇਹ ਆ ਵੀ ਜਿਹੜੀ ਮੀਟਿੰਗ ਹੋਈ ਆ ਉਹ ਸਹੀ ਨਹੀਂ ਹੋਈ, ਵਿੱਚੋਂ ਮੁੱਖ ਮੰਤਰੀ ਸਾਹਿਬ ਚਲੇ ਗਏ, ਇਸ ਕਰਕੇ ਇਹਨਾਂ ਨੇ ਪੁਤਲੇ ਫੂਕੇ ਤੇ ਆਪਣੇ ਆਪਣੇ ਜਿੱਥੇ ਜਿੱਥੇ ਜਗ੍ਹਾ ਤੇ ਇਹਨਾਂ ਨੂੰ ਸੱਦਿਆ ਗਿਆ ਉੱਥੇ ਉੱਥੇ ਜਾ ਕੇ ਇਕੱਠੇ ਹੋਏ ਤੇ ਉਹ ਰੋਡ ਵੀ ਜਾਮ ਹੋਏ। ਤੇ ਕਹਿਣ ਦਾ ਭਾਵ ਇੱਥੇ ਇਹ ਆ ਵੀ ਕਿਸਾਨ ਚੰਡੀਗੜ੍ਹ ਪਹੁੰਚਣਾ ਚਾਹੁੰਦੇ ਨੇ, ਪਰ ਕਹਿਣ ਦਾ ਭਾਵ ਇਹ ਭਗਵੰਤ ਮਾਨ ਸਾਹਿਬ ਨੇ ਕਿਹਾ ਮੀਟਿੰਗ ਦੇ ਵਿੱਚ ਵੀ ਇਸ ਤਰ੍ਹਾਂ ਤੁਸੀਂ ਧਰਨੇ ਨਾ ਲਾਓ, ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੁੰਦੇ ਨੇ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਪਰ ਕਿਸਾਨ ਕਹਿੰਦੇ ਵੀ ਸਾਨੂੰ ਧਰਨਾ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਆਪਣੀਆਂ ਮੰਗਾਂ ਰੱਖਣੀਆਂ ਨੇ। ਪਰ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ, ਜਿੱਥੇ ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨ ਇਕੱਠੇ ਹੋਏ ਤੇ ਨਾਲ ਨਾਲ ਫੋਰਸ ਆ ਜਿਹੜੀ ਉਹਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਰਹੀ ਹੈ ਕਿਸੇ ਕਿਸੇ ਜਗ੍ਹਾ ਤੇ। ਤੁਸੀਂ ਦੇਖ ਸਕਦੇ ਹੋ।
ਦੋ ਵਾਰੀ ਰਿਹਾ। ਅੱਜ ਪਿਛਲੀਆਂ ਸਰਕਾਰਾਂ 'ਚ ਖਾੜਕੂਵਾਦ ਦੇ ਦੌਰ ਤੋਂ ਬਾਅਦ, ਇਹ ਤੋਂ ਬਾਅਦ ਦੋ ਵਾਰੀ ਕੈਪਟਨ ਅਮਰਿੰਦਰ, ਚਰਨਜੀਤ ਸਿੰਘ ਚੰਨੀ, ਇਹ ਪਹਿਲਾ ਮੁੱਖ ਮੰਤਰੀ ਆ ਪਿਛਲੇ 25 ਸਾਲਾਂ ਤੋਂ ਜਿਹੜਾ ਕਿਸਾਨਾਂ ਨਾਲ ਮੀਟਿੰਗ 'ਚੋਂ ਲੜ ਕੇ ਗਿਆ ਵਾ। ਐ ਕਦੀ ਮੁੱਖ ਮੰਤਰੀ ਨੇ ਨਹੀਂ ਕੀਤਾ। ਚੱਲ ਗੱਲ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਤੁਹਾਡੇ ਕੋਲ ਵੀਡੀਓ ਹੋਵੇ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਖਬਰ ਲਵਾਉਣੀ ਚਾਹੁੰਦੇ ਹੋ, ਸੱਚ ਹੱਕ ਦੀ ਖਬਰ ਇਸ ਚੈਨਲ ਤੇ ਚਲਾ ਸਕਦੇ ਹਾਂ। ਜਾਂ ਤੁਸੀਂ ਸਾਨੂੰ ਬੁਲਾਉਣਾ ਚਾਹੁੰਦੇ ਹੋ, ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਸਾਨੂੰ ਫੋਨ ਕਰਕੇ ਤੁਸੀਂ ਬੁਲਾ ਸਕਦੇ ਹੋ। ਸੋ ਸਾਡੇ ਜੋਰ ਟੀਵੀ ਨਿਊਜ਼ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ ਜੀ।